ਯਾਰ ਜਾਮ ਕਿੰਨਾ ਲੱਗਣ ਦਾ ਯਾਰ, ਪਤਾ ਨੀ ਲੱਗਣ ਦਾ ਤੁਹਾਨੂੰ? ਯਾਰ, ਮੋਟਰਸਾਈਕਲ ਕਿ ਤੁਹਾਨੂੰ ਨਹੀਂ ਪਤਾ ਲੱਗਣ ਦਾ ਯਾਰ? ਹੱਦ ਹੋ ਗਈ ਤੁਹਾਡੀ ਵਾਲੀ।
ਸੋ ਕਿਤੇ ਨਾ ਕਿਤੇ ਜਿਹੜੇ ਰੋਜ਼ ਹੀ ਨਵੇਂ ਰੂਲ ਬਣਦੇ ਨਜ਼ਰ ਆਉਂਦੇ ਨੇ, ਲੇਕਿਨ ਇਸ ਵਕਤ ਮੌਜੂਦ ਆ ਢਿਲਵਾ toll plaza, ਜਿਹੜਾ ਜਲੰਧਰ ਦੇ ਨੇੜੇ ਹੈ। ਇੱਥੋਂ ਦੇ ਜਿਹੜੇ ਅਗਰ ਤੁਹਾਨੂੰ ਦ੍ਰਿਸ਼ ਦਿਖਾਈਏ ਕਿ ਦੇਖ ਸਕਦੇ ਹੋ ਕਿੰਨਾ ਲੰਬਾ ਜਿਹੜਾ ਜਾਮ ਲੱਗਾ ਹੈ ਤੇ ਸਾਫ਼ ਤੌਰ ਤੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਵੀ ਧੱਜੀਆਂ ਉਡਾਉਂਦੇ ਲੋਕ ਨਜ਼ਰ ਆ ਰਹੇ ਨੇ। ਇੱਥੋਂ ਦੇ ਜਿਹੜੇ ਮੈਂਬਰ ਨੇ, ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਇੱਥੇ ਲਗਾਤਾਰ ਜਾਅਲੀ ਕਾਰਡ ਲੈ ਕੇ ਵੀ ਲੋਕ ਆ ਰਹੇ ਨੇ। ਕਿਸਾਨ ਸੰਘਰਸ਼ ਕਮੇਟੀਆਂ ਦੇ ਜਾਅਲੀ ਕਾਰਡ ਲੈ ਕੇ ਲੋਕ ਲਾਈਨਾਂ ਵਿੱਚੋਂ ਨਿਕਲਦੇ ਨਜ਼ਰ ਆ ਰਹੇ ਨੇ। ਬੜਾ ਲੰਬਾ ਜਾਮ ਹੈ, ਐਂਬੂਲੈਂਸ ਨੂੰ ਵੀ ਕਿਤੇ ਨਾ ਕਿਤੇ ਲੰਘਾਉਣ ਲਈ ਇੱਥੇ ਤਕਲੀਫ ਆ ਰਹੀ ਹੈ। ਭਾਜੀ, ਇੱਥੇ ਭਾਜੀ ਕੀ ਕਾਰਨ ਹੈ ਜਿਹੜਾ ਇੰਨਾ ਵੱਡਾ ਜਾਮ ਲੱਗ ਗਿਆ ਜੀ?
ਸਭ ਨਾਲੋਂ ਵੱਡੀ ਪ੍ਰੋਬਲਮ ਸਰ ਜੀ ਫਾਸਟੈਗ ਦੀ ਹੈ, ਕਿਉਂਕਿ ਹਰ ਕੋਈ ਆਪਣਾ ਫਾਸਟੈਗ ਰਿਚਾਰਜ ਨਹੀਂ ਕਰਦਾ। ਇੱਥੇ ਆ ਕੇ ਲਾਈਨ ਤੇ ਆਪਣਾ ਫਾਸਟੈਗ ਚੈੱਕ ਕਰਨਾ ਸ਼ੁਰੂ ਕਰਦੇ ਆ, ਫਿਰ ਬਾਗ ਚੈੱਕ ਕਰਦੇ ਆ ਮੇਰੇ ਪੈਸੇ ਹੈਗੇ ਆ। ਲੇਕਿਨ ਫਾਸਟੈਗ ਜਿਹੜਾ ਨਾ ਆਪਣਾ ਐਕਟੀਵੇਟ ਕਰਕੇ ਰੱਖਣ ਤੇ ਇਤਨੀ ਪ੍ਰੋਬਲਮ ਆਉਂਦੀ ਨਹੀਂ, ਕਿਉਂਕਿ ਪ੍ਰੋਬਲਮ ਤਾਂ ਸਾਰੀ ਫਾਸਟੈਗ ਦੀ ਆ। ਹੁਣ ਦੇਖੋ ਇੰਨੇ ਕਾਰਡ ਵੇਖੋ ਜਿਹਨੇ ਬਣਾ ਰੱਖੇ ਆ, ਔਰ ਅੱਗੇ ਵੀ ਇਹ ਵੇਖੋ ਗਲਤ ਲਾਈਨ ਕਰ ਲਿਆ ਨਾ, ਇੱਕ ਲਾਈਨ ਚ ਆਵੇ ਤਾਂ ਪ੍ਰੋਬਲਮ ਨਹੀਂ ਆ ਸਕਦੀ।
ਨਹੀਂ, ਪਰ ਪਰ ਕਾਰਨ ਕੀ ਹੈ? ਇੰਨੇ ਜ਼ਿਆਦਾ ਕਿਸਾਨ ਸੰਘਰਸ਼ ਕਮੇਟੀ ਦੇ ਕਾਰਡ ਕਿੱਥੋਂ ਆਏ ਇਹਨਾਂ ਕੋਲ?
ਇਹ ਸਰ ਜਿਹੜੇ ਡੇਲੀ ਆਪਣਾ ਜੋ ਯੂਜ਼ ਕਰਦੇ ਆ, ਜਿਹੜੇ ਕੋਈ ਜਿੱਦਾਂ ਕਿ ਜਿੱਦਾਂ ਮਤਲਬ ਜਿਹੜਾ ਕੀ ਕੀ ਕਹਿੰਦੇ ਆ, ਜਿਹੜੇ ਡੇਲੀ ਆਪਣਾ ਅਪ ਡਾਊਨ ਕਰਨ ਵਾਲੇ ਨਾ, ਜਿਹੜੇ ਡੇਲੀ ਅਪ ਡਾਊਨ ਕਰਦੇ ਆ, ਉਹਨਾਂ ਨੇ ਜ਼ਿਆਦਾ ਕਾਰਡ ਬਣਾਏ ਆ। ਜਿਹੜੇ ਕਿਸਾਨ ਆ ਉਹ ਤਾਂ ਕਦੀ ਕਿਤੇ ਨਹੀਂ ਲੰਘਦਾ, ਜਿਹੜਾ ਪ੍ਰਧਾਨ ਉਹਨੇ ਕਦੀ ਕਿਤੇ ਨਹੀਂ ਲੰਘਣਾ ਹੁੰਦਾ, ਪਰ ਉਹ ਜਿਹੜੇ ਉਹਨਾਂ ਦੇ ਕਾਰਡ
ਨਹੀਂ, ਲੇਕਿਨ ਨਹੀਂ ਨਹੀਂ ਇੱਥੇ ਆ ਬਿਲਕੁਲ ਵੀਰੇ ਇਹ ਕਾਰਡ ਜਿਹੜਾ
ਇੱਥੇ ਦੇਖੋ ਮੋਬਾਈਲ 'ਚ ਦਿਖਾ ਰਹੇ ਆ, ਇੱਥੇ ਦੇਖੋ ਮੋਬਾਈਲ 'ਚ ਕਾਰਡ ਦਿਖਾ ਰਹੇ ਆ, ਦੇਖੋ ਇਹਨਾਂ ਦੇ ਦਿਖਾਓ ਜੀ, ਦੱਸੋ ਦਿਖਾਓ ਮੋਬਾਈਲ। ਆਹ ਵੇਖੋ ਮੇਰੀ ਜਗ੍ਹਾ।
ਹਾਂ ਬਿਲਕੁਲ, ਮੈਂ ਕਹੂੰਗਾ ਇੱਥੋਂ ਦੇ ਜਿਹੜੇ
ਹਾਂ, ਇਹ ਗਲਤ ਕੰਮ ਹੈ ਕਿ ਨਹੀਂ ਹੈਗਾ? ਗਲਤ ਕੰਮ ਹੈ। ਇਹਨਾਂ ਦੇ ਕਰਕੇ ਇਹੀ ਪ੍ਰੋਬਲਮ ਆਉਂਦੀ ਹੈ ਇਹਨਾਂ ਕਰਕੇ।
ਭਾਜੀ ਬਿਲਕੁਲ ਤੁਹਾਨੂੰ ਲੱਗਦਾ ਕਿ ਜਿਹੜੀ ਸਰਕਾਰ ਨੇ ਇਹ-
ਵਿਖਾਉਨੇ ਆ ਵੀਰ ਜੀ, ਮੋਬਾਈਲ 'ਚ ਕਾਰਡ ਵਿਖਾਇਆ ਨਹੀਂ।
ਵੀਰੇ ਕੈਮਰੇ 'ਚ ਆਇਆ ਜੀ, ਹੁਣੇ ਕੈਮਰੇ 'ਚ ਆਇਆ ਹੈ।
ਹਾਂ, ਮੋਬਾਈਲ
ਵਿਖਾ ਦਿਓ।
ਵੀਰੇ ਕੈਮਰੇ 'ਚ ਸਾਡੇ ਰਿਕਾਰਡ ਹੋ ਰਿਹਾ ਜੀ।
ਗੱਡੀ ਨੰਬਰ ਨੋਟ ਕਰੋ, ਵੇਖੋ ਜੀ।
ਆ ਤੁਸੀਂ ਕਾਰਡ ਹੁਣੇ ਦਿਖਾਇਆ ਵੀਰੇ।
ਕਿਸਾਨ ਆਗੂ, ਕਿਸਾਨ ਆਗੂ।
ਨਹੀਂ, ਕਿਸਾਨ ਆਗੂ ਕਿੱਥੋਂ ਦੇ ਕਿਸਾਨ ਹੋ ਤੁਸੀਂ?
ਸਿੱਧੂਪੁਰ ਜੀ।
ਕਿੱਥੋਂ ਦੇ?
ਸਾਨੂੰ ਮੇਰੀ ਗੱਲ ਵੀਰ ਜੀ।
ਕਿਹੜੀ ਯੂਨੀਅਨ,
ਕਿਹੜੀ ਯੂਨੀਅਨ, ਕਿਹੜੀ ਆਪਣੀ ਕਮੇਟੀ ਕਿਹੜੀ ਹੈ?
ਕਿਹੜੀ ਕਮੇਟੀ ਹੈ?
ਸਿੱਧੂਪੁਰ ਜਥੇਬੰਦੀ ਸਿੱਧੂਪੁਰ।
ਤੇ ਕਿਹੜਾ ਪ੍ਰਧਾਨ ਦਾ ਨਾਂ ਕੀ ਹੈ?
ਹਾਂ,
ਪ੍ਰਧਾਨ ਦਾ ਨਾਂ ਕੀ ਹੈ? ਪ੍ਰਧਾਨ ਦਾ ਨਾਂ ਪ੍ਰਧਾਨ ਦਾ ਨਾਂ ਕੀ ਹੈ?
ਕਰਮਜੀਤ ਸਿੰਘ ਨੰਗਲੀ।
ਹੈ?
ਕਰਮਜੀਤ ਸਿੰਘ ਨੰਗਲੀ।
ਤੇ ਕਾਰਡ ਕਿਉਂ ਨਹੀਂ ਰੱਖਿਆ ਪਈ ਨਾਲ ਬੈਜ ਨਹੀਂ ਰੱਖਿਆ?
ਉਹ ਦੂਸਰੀ ਗੱਡੀ
ਦੂਜੀ ਗੱਡੀ ਰਹਿ ਗਿਆ, ਜਾਂਦੇ ਲੰਘ ਦੂਸਰੀ ਗੱਡੀ ਰਹਿ ਗਿਆ ਵਾ।
ਬੈਜ ਝੰਡਾ ਨਾਲ ਕਰੇ ਕਿਉਂ ਨਹੀਂ ਹੈਗਾ? ਜਿਹੜੇ ਪ੍ਰਧਾਨ ਉਹ ਤਾਂ ਕਦੀ ਤਾਂ ਲੰਘਦੇ ਆ, ਜਿਹੜੇ ਤੁਸੀਂ ਡੇਲੀ ਯੂਜ਼ ਕਰਨ ਵਾਲੇ ਉਹ ਤੁਹਾਡੇ ਕਰਕੇ ਪ੍ਰੋਬਲਮ ਦੂਜਿਆਂ ਨੂੰ ਆ ਰਹੀ ਹੈ। ਹਾਂਜੀ।
ਸੋ ਜ਼ਰੂਰ ਕਿਤੇ ਨਾ ਕਿਤੇ ਜਿਹੜਾ ਇੱਥੇ ਮਾਹੌਲ ਭਖਦਾ ਨਜ਼ਰ ਆ ਰਿਹਾ, ਕਿਉਂਕਿ ਹਰ ਇੱਕ ਵਿਅਕਤੀ ਕੋਲ ਇੱਥੇ ਕਿਸਾਨ ਕਾਰਡ ਬਣੇ ਹੋਏ ਨੇ। ਜਿਹੜਾ ਲੰਬਾ ਜਾਮ ਲੱਗਾ ਹੈ, ਲੇਕਿਨ ਇੱਥੇ ਜ਼ਿਕਰਯੋਗ ਗੱਲ ਹੈ, ਸਰਕਾਰ ਵੱਲੋਂ ਜਿਹੜੇ ਰੂਲ ਬਣਾਏ ਗਏ ਨੇ ਉਹਦੇ ਵਿੱਚ ਇਹ ਕਿਹਾ ਜਾਂਦਾ ਕਿ ਤਿੰਨ ਮਿੰਟ ਤੋਂ ਵੱਧ ਅਗਰ ਗੱਡੀ toll plaza ਤੇ ਖੜ੍ਹਦੀ ਹੈ ਤਾਂ ਤੁਹਾਨੂੰ ਫ੍ਰੀ ਨਿਕਲਣ ਦਿੱਤਾ ਜਾਵੇਗਾ, ਲੇਕਿਨ ਉਹਨਾਂ ਨਿਯਮਾਂ ਦਾ ਵੀ ਇੱਥੇ ਪਾਲਣਾ ਹੁੰਦੀ ਨਜ਼ਰ ਨਹੀਂ ਆ ਰਹੀ। ਸਿੰਗਲ ਲੇਨ ਦੇ ਵਿੱਚੋਂ ਦੋ ਦੋ ਲਾਈਨਾਂ ਜਿਹੜੀਆਂ ਗੱਡੀਆਂ ਦੀਆਂ ਨਜ਼ਰ ਆ ਰਹੀਆਂ ਨੇ। ਜ਼ਰੂਰ ਇੱਥੇ ਹੋਰ ਵੀ ਜਿਹੜੇ ਵੀਰ ਭਰਾ ਬੈਠੇ ਹੋਏ ਨੇ, ਜ਼ਰੂਰ ਪੁੱਛਾਂਗੇ ਤੇ ਇੱਥੇ ਜਿਹੜੇ ਮੌਜੂਦ ਨੇ। ਭਾਜੀ, ਇੱਥੇ ਕੀ ਕਾਰਨ ਹੈ ਜਿਹੜਾ ਇੰਨਾ ਲੰਬਾ ਜਾਮ ਲੱਗਾ ਲੱਗਦਾ?
ਇਹ ਭਾਜੀ ਮਤਲਬ ਕਿ ਕੋਈ ਸਿਸਟਮ ਹੀ ਨਹੀਂ ਹੈਗਾ ਇਹਨਾਂ ਦਾ।
ਇੰਨੇ ਇੰਨੇ ਕਿਸਾਨ ਕਾਰਡ ਬਣ ਗਏ, ਲੱਗਦਾ ਕਿ ਕਿਸਾਨ ਸੰਘਰਸ਼ ਕਮੇਟੀ ਨੇ ਇੰਨੇ ਕਾਰਡ ਦਿੱਤੇ ਹੋਣਗੇ?
ਨਹੀਂ ਭਾਜੀ,
ਇੰਨੇ ਕਾਰਡ ਫਿਰ ਕਿੱਥੋਂ ਆ ਰਹੇ ਲੋਕਾਂ ਕੋਲ?
ਇਹ ਤੇ ਹੋ ਸਕਦਾ ਵਾ ਵੀ ਡੁਪਲੀਕੇਟ ਬਣਦੇ ਹੋਣਗੇ ਇਹਨਾਂ।
ਬਿਲਕੁਲ, ਉਹਨਾਂ ਦਾ ਕਹਿਣਾ ਹੈ ਜਿਹੜਾ ਜਾਅਲੀ ਕਾਰਡ ਇੱਥੇ ਜਿਹੜੇ ਬਣਾ ਕੇ ਦਿੱਤੇ ਜਾ ਰਹੇ ਨੇ। ਸੋ ਜ਼ਰੂਰ ਹੋਰ ਵੀ ਜਿਹੜੇ ਇੱਥੇ ਲੋਕ ਮੌਜੂਦ ਨੇ, ਜਿਹੜੇ ਬਿਲਕੁਲ ਇੱਥੇ ਬੈਰੀਕੇਡ ਵੀ ਅੱਗੇ ਪਹਿਲਾਂ ਲਗਾਏ ਗਏ ਸੀਗੇ, ਲੰਬਾ ਜਾਮ ਲੱਗਾ ਸੀਗਾ, ਲੇਕਿਨ ਮੈਨੂੰ ਲੱਗਦਾ ਜਦੋਂ ਸਿਟੀ ਹੈਡਲਾਈਨਸ ਦੀ ਟੀਮ ਇੱਥੇ ਪਹੁੰਚੀ ਹੈ ਤੇ ਨਾਲ ਦੀ ਨਾਲ ਹੀ ਜਿਹੜੇ ਬੈਰੀਕੇਡ ਪਿੱਛੇ ਕਰ ਦਿੱਤੇ ਗਏ ਆ। ਲੇਕਿਨ ਜ਼ਰੂਰ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਿੱਚ ਵੀ ਕਮੀ ਹੈ, ਉਹਨਾਂ ਦੀ ਵੀ ਜ਼ਰੂਰ ਗਲਤੀ ਹੈ ਇਸ ਕੰਮ ਦੇ ਵਿੱਚ ਕਿ ਇੰਨੇ ਕਾਰਡ ਲੈ ਕੇ ਆ ਰਹੇ ਨੇ ਤੇ ਸਿੰਗਲ ਲੇਨ ਦੇ ਵਿੱਚ ਦੋ ਦੋ ਗੱਡੀਆਂ ਦੀਆਂ ਜਿਹੜੀਆਂ ਲਾਈਨਾਂ ਕਤਾਰਾਂ ਲੱਗੀਆਂ ਹੋਈਆਂ ਨੇ। ਸੋ ਜ਼ਰੂਰ ਇੱਥੋਂ ਦੇ ਜਿਹੜੇ ਬੈਰੀਕੇਡ ਵਾਲੇ ਅਧਿਕਾਰੀ, ਭਾਜੀ, ਤੇ ਬੈਰੀਕੇਡ ਤੁਸੀਂ ਲਾਇਆ ਸੀਗਾ, ਹਟਾ ਕਿਉਂ ਦਿੱਤਾ?
ਹਾਂਜੀ।
ਪਹਿਲਾਂ ਬੈਰੀਕੇਡ ਲੱਗਾ ਸੀਗਾ, ਕਿਸੇ ਕਿਸੇ ਨੂੰ ਨਿਕਲਣ ਦਿੱਤਾ ਜਾ ਰਿਹਾ ਸੀਗਾ, ਹੁਣ ਸਾਰੇ ਨਿਕਲ ਰਹੇ ਆ।
ਭਾਈ, ਕਾਰਡ ਗਲਤ ਆਉਣ ਡਿਆ ਵਿੱਚ। ਉਹ ਕਈ ਆਪਣੇ ਲਾਇਸੈਂਸ ਦਿਖਾਈ ਜਾਣ ਡੇ ਅਸਲੇ ਦਾ, ਕਹਿੰਦੇ ਆਹ ਦੇਖੋ ਲਾਇਸੈਂਸ, ਲਾਇਸੈਂਸ ਦਿਖਾ ਕੇ ਵੀ ਲੋਕੀ ਲੰਘਦੇ।
ਅਸਲੇ ਦਾ ਲਾਇਸੈਂਸ ਵਿਖਾ ਰਹੇ ਆ।
ਹਾਂਜੀ ਹਾਂ, ਅਸਲੇ ਦਾ ਲਾਇਸੈਂਸ ਦਿਖਾ ਕੇ ਲੰਘਦੇ ਪਏ।
ਤੇ ਇਹ ਕਿਹੜੇ ਸਰਕਾਰ ਨੇ ਰੂਲ ਬਣਾਇਆ ਜਿਹੜਾ ਅਸਲੇ ਦਾ ਲਾਇਸੈਂਸ ਲਿਖਾ ਕੇ ਨਿਕਲ ਜਾਈਦਾ?
ਇਹ ਭਾਜੀ ਪਤਾ ਨਹੀਂ, ਲੋਕੀ ਕਹਿੰਦੇ ਅਸੀਂ ਵੀਆਈਪੀ ਆ, ਅਸਲਾ ਲੈ ਲਿਆ ਵਾ, ਪਤਾ ਨਹੀਂ ਕੀ ਚੱਕਰ ਆ ਭਾਜੀ।
ਅੱਛਾ, ਤੇ ਫਿਰ ਇਦਾਂ ਤੇ ਫਿਰ ਕਿਤੇ ਨਾ ਕਿਤੇ
ਬਹੁਤ ਗ- ਗਲਤ ਕਾਰਡ ਭਾਜੀ ਜ਼ਿਆਦਾ ਇੱਧਰ ਨੂੰ ਆਉਂਦੇ ਆ, ਸਹੀ ਘੱਟ ਆਉਂਦੇ ਆ।
ਤੇ ਇੰਨੇ ਕਾਰਡ ਬਣਾ ਕੇ ਕਿਹਨੇ ਦਿੱਤੇ ਹੋਣਗੇ?
ਭਾਈ ਇਹ ਤਾਂ ਸਰਕਾਰ, ਇਹ ਤਾਂ ਦੁਕਾਨਾਂ ਵਾਲੇ ਛਾਪ ਦਿੰਦੇ ਆ ਗਲਤ ਕਾਰਡ ਭਾਜੀ।
ਸੋ ਬਿਲਕੁਲ ਮੈਂ ਇਹ ਜਿਹੜੇ ਇੱਥੋਂ ਦੇ ਦ੍ਰਿਸ਼ ਦਿਖਾਏ ਜਾ ਰਹੇ ਨੇ,
ਫਾ ਕਿ ਤੁਹਾਡਾ ਕੀ ਹੈ? ਕਿ ਤੁਹਾਡੇ ਕੋਲ ਕੀ ਸਰ?
ਉਹਨਾਂ ਕੋ ਕੀ ਸੀ?
ਹਾਂਜੀ, ਨਹੀਂ ਕਿ ਵੀਆਈਪੀ ਪੰਜਾਬ ਪੁਲਿਸ ਦਾ ਵਾ, ਮੁਲਾਜ਼ਮ ਪੰਜਾਬ ਪੁਲਿਸ ਦਾ।
ਉਹਨਾਂ ਕੋ ਕੀ ਸੀਗਾ? ਨਹੀਂ ਨਹੀਂ, ਉਹਨਾਂ ਕੋ ਕੀ ਸੀ?
ਤੁਹਾਡੇ ਕੋਲ ਕੀ ਹੈ?
ਦਸ ਗੱਡੀਆਂ ਮੁਲਾਜ਼ਮ ਦੀਆਂ ਗਈਆਂ ਵਾ, ਮੇਰੇ ਕੋਲ ਸਭ ਕੁਝ ਹੀ ਹੈਗਾ।
ਹਾਂਜੀ, ਤੁਹਾਡੇ ਕੋਲ ਕੀ ਸਰ? ਦਿਖਾਓ ਸਰ, ਕੋਈ I card ਦਿਓ ਸਰ।
ਕੀ ਚਾਹੀਦਾ ਤੁਹਾਨੂੰ?
ਸਰ, ਕੋਈ I card ਹੈ ਕੋਈ ਦੱਸੋ ਨਾ।
ਨਹੀਂ ਨਹੀਂ, ਉਹਨਾਂ ਕੋ ਉਹਨਾਂ ਨੂੰ ਰੋਕੋ ਨਾ ਫਿਰ।
ਨਹੀਂ ਸਰ, ਸਰ ਤੁਸੀਂ ਆਪਣੀ ਗਾੜੀ ਦਿਖਾਓ ਨਾ।
ਉਹ ਟ੍ਰੈਫਿਕ ਯਾਰ ਏਡੀ ਜ਼ਿਆਦਾ, ਇੰਨੀ ਦੇਰ ਥੋੜੀ ਰੁਕਣਾ ਆਪਾਂ।
ਹਾਂਜੀ, ਦੱਸੋ ਕੀ ਕਾਰਨ?
ਕਾਰਨ ਕਿ ਇੰਨਾ ਟਾਈਮ ਥੋੜੀ ਰੁਕਣਾ ਆਪਾਂ ਯਾਰ।
ਆਹੋ ਦੱਸੋ, ਤੁਹਾਡੇ ਕੋਲ ਫਾਸਟੈਗ ਹੈਗਾ ਕੀ ਆ?
ਆਹ ਫਾਸਟੈਗ ਹੈਗਾ, ਲਓ ਕਰਾਓ ਕਰਾਓ, ਜਾਓ ਸਕੈਨ ਕਰਾਓ।
ਹਾਂਜੀ, ਤੇ ਸਰ ਫਾਸਟੈਗ ਜਾਂਚ ਕਰੋ ਨਾ ਵੀ ਤੁਹਾਡੇ ਕਰਕੇ ਪ੍ਰੋਬਲਮ ਦੂਜੇ ਨੂੰ ਆ ਰਹੀ ਹੈ।
ਭਾਜੀ ਅਸੀਂ ਘੰਟਾ ਘੰਟਾ
ਫਾਸਟੈਗ ਵੀਆਈਪੀ ਥੋੜਾ ਨਾ, ਵੀਆਈਪੀ ਲੈਣ ਕਾਹਦੇ ਵਾਸਤੇ ਆ?
ਉਹ ਕਿ ਵੀਆਈਪੀ ਗਏ ਆ?
ਐਂਬੂਲੈਂਸ ਵਾਸਤੇ ਆ, ਔਨ ਡਿਊਟੀ ਵਾਸਤੇ ਆ, ਐਂਬੂਲੈਂਸ ਐਂਬੂਲੈਂਸ ਵਾਸਤੇ ਆ।
ਕੋਈ ਵੀਆਈਪੀ ਨਹੀਂ ਹੈਗੇ ਭਾਜੀ, ਇਹ ਖੱਜਲ ਖਰਾਬੀ ਕਰਦੇ ਆ ਬਹੁਤ ਜ਼ਿਆਦਾ ਸਾਨੂੰ। ਵੇਖੋ ਕਿੰਨੀਆਂ ਲਾਈਨਾਂ ਲੱਗੀਆਂ ਵਾ, ਅੱਧਾ ਪਹਿਲਾਂ ਪਹਿਲਾਂ ਪਿੱਛੇ ਖਲੋਤੇ ਆ ਹੈ, ਹੁਣ ਅਸੀਂ ਫਿਰ ਹਾਰ ਕੇ ਮੈਂ ਇੱਧਰੋਂ ਕੱਢੀ ਗੱਡੀ।
ਤੁਹਾਡੇ ਕਾਰਨ ਐਂਬੂਲੈਂਸ ਸਾਈਡ ਤੇ ਕਰਨੀ ਪੈਣੀ ਹੈ ਸਰ।
ਪਰ ਕਾਰਨ ਕੀ ਲੱਗਦਾ ਜਿਹੜਾ ਇੰਨਾ ਲੰਬਾ ਜਾਮ ਲੱਗ ਗਿਆ ਕਤਾਰਾਂ ਵਿੱਚ?
ਜੇ ਜੇ ਭਾਜੀ ਇਹਨਾਂ ਨੇ ਲਗਾਇਆ ਹੀ ਹੈ ਨਾ ਜਾਮ, ਕਦੋਂ ਘੱਟੋ ਘੱਟ ਸਿਸਟਮ ਤਾਂ ਠੀਕ ਕਰਨ ਤੇ ਲਾਉਣ ਤੋਂ ਪਹਿਲੇ।
ਉਹ ਵਿੱਚੋਂ ਵਿੱਚੋਂ
ਜੇ ਅਸੀਂ ਪੈਸੇ ਦੇਣਾ ਚਾਹੁੰਦੇ ਆ, ਪਰ ਇਹ ਸਿਸਟਮ ਤਾਂ ਠੀਕ ਕਰਨ ਆਪਾਂ। ਅਸੀਂ ਪੈਸੇ ਦੇ ਕੇ ਵੀ ਖੱਜਲ ਖਰਾਬ ਹੋਣ ਡਏ ਇੱਥੇ।
ਲੱਗਦਾ ਨਹੀਂ ਰੋਜ਼ ਲੋ ਜਿਹੜੇ toll plaza ਦੇ ਮੁੱਦੇ ਭਖਦੇ ਆ, ਜਿਹੜਾ ਲੁਧਿਆਣੇ ਦਾ toll plaza, ਉੱਥੋਂ ਦੇ ਇੰਨੇ ਇੰਨੇ ਰੇਟ ਹੋ ਗਏ, ਹਰ ਟੋਲ ਪਲਾਜ਼ੇ ਦੇ ਇੰਨੇ ਰੇਟ ਆ, ਉਹਦੇ ਇੰਤਜ਼ਾਮ ਵੀ ਪ੍ਰੋਪਰ ਚਾਹੀਦੇ ਆ,
ਬਿਲਕੁਲ ਚਾਹੀਦੇ ਆ ਜੀ, ਜੇ ਪੈਸੇ ਲੈ ਰਹੇ ਤੇ ਇੰਤਜ਼ਾਮ ਤਾਂ ਪ੍ਰੋਪਰ ਚਾਹੀਦੇ ਹੀ ਚਾਹੀਦੇ ਨੇ ਸਰ।
ਕਿਉਂਕਿ ਹੋਰ ਵੀ ਬੜੀਆਂ ਹਦਾਇਤਾਂ ਹੁੰਦੀਆਂ ਨੇ ਸਰਕਾਰ ਵੱਲੋਂ ਕਿ ਜਿਹੜੇ ਰੋਡ ਸੇਫਟੀ ਨੂੰ ਲੈ ਕੇ, ਲੇਕਿਨ ਉਹ ਹਦਾਇਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਇੱਥੇ ਤੋੜੀਆਂ ਜਾ ਰਹੀਆਂ।
ਬਿਲਕੁਲ ਹੋ ਰਿਹਾ ਜੀ, ਕਾਨੂੰਨ ਦੀ ਉਲੰਘਣਾ ਹੋ ਰਹੀ ਹੈ, ਜਨਤਾ ਨੂੰ ਖਰਾਬ ਕੀਤਾ ਜਾ ਰਿਹਾ ਵਾ।
ਪਰ ਇਹ ਵੀ ਪਰ ਇਹ ਵੀ ਚੀਜ਼ ਮੰਨਣੀ ਪੈਣੀ ਹੈ, ਕਿਤੇ ਨਾ ਕਿਤੇ ਲੋਕਾਂ ਦੀ ਵੀ ਗਲਤੀ ਹੈ, ਕਿਉਂਕਿ ਲੋਕੀ ਵੀ ਜਿਹੜਾ ਰਸ਼ ਪਾ ਰਹੇ ਆ, ਕੋਈ ਰੋਂਗ ਸਾਈਡ ਤੋਂ ਆ ਰਿਹਾ ਵਾ, ਸਿੰਗਲ ਲੇਨ ਦੇ ਵਿੱਚ ਦੋ ਦੋ ਲੋਕਾਂ ਨੇ ਗੱਡੀਆਂ ਵਾੜੀਆਂ ਹੋਈਆਂ ਨੇ, ਲੱਗਦਾ ਨਹੀਂ ਲੋਕਾਂ ਦੀ ਵੀ ਗਲਤੀ ਹੈ?
ਹਾਂ, ਉਹ ਵੀ ਉਹ ਵੀ ਗਲਤੀ ਹੈਗੀ ਆ, ਬਿਲਕੁਲ ਹੈਗੀ ਆ, ਪਰ ਕਿੰਨੀ ਦੇਰ ਖਲੋਣ ਤੋਂ ਬਾਅਦ, ਕਿੰਨੀ ਕੁ ਦੇਰ ਖਲੋਣ ਤੋਂ ਬਾਅਦ ਆਪਾਂ ਫਿਰ ਇੱਧਰ ਜਾ
ਮਜਬੂਰੀ ਆ ਕੋਈ
ਬਿਲਕੁਲ, ਮਾਤਾ ਜੀ ਵੀ ਕੁਝ ਕਹਿਣਾ ਚਾਹੁੰਦੇ।
ਰਹੇ ਆ ਜੀ।
ਹਾਂਜੀ,
ਨਹੀਂ, ਕਿੰਨੀ ਮਜਬੂਰੀ ਸਾਨੂੰ, ਮਜਬੂਰੀ ਕਰਕੇ ਆਏ ਅਸੀਂ, ਉਦਾਂ ਨਹੀਂ। ਬੱਚੇ ਛੱਡ ਕੇ ਆਏ, ਸਾਡੀ ਡੈਥ ਹੋਈ ਸੀ ਇਸ ਕਰਕੇ ਉੱਥੇ ਕਿੰਨਾ ਘੰਟਾ ਬਾਹਰ ਖਲੋ ਰਹੇ ਅਸੀਂ ਸਾਰਾ।
ਸੋ ਜ਼ਰੂਰ ਬਿਲਕੁਲ ਭਾਜੀ, ਇੰਨਾ ਲੰਬਾ ਜਾਮ ਲੱਗਾ, ਕੀ ਕੰਮ ਸਮਝਦੇ ਹੋ ਇਹਦਾ?
ਇਹਨਾਂ ਦਾ ਜਾਮ ਦਾ ਨਵੇਂ ਨਵੇਂ ਠੇਕੇਦਾਰ ਆਉਂਦੇ ਇਹਨਾਂ ਦੇ, ਦਸ ਲੱਖ ਰੁਪਈਆ ਸਾਡਾ ਜਾਂਦਾ ਪੰਜਾਬ ਰੋਡਵੇਜ ਦਾ। ਮੈਂ ਪੰਜਾਬ ਰੋਡ ਜਲੰਧਰ ਇੱਕ ਤੋਂ ਸੈਕਟਰੀ ਆ, ਭੁਪਿੰਦਰ ਸਿੰਘ ਮੇਰਾ ਨਾਂ। ਇਹਨਾਂ ਨੂੰ ਕਿਹਾ ਇੱਕ ਲਾਈਨ ਦਿਓ, ਆ ਇੰਨਾ ਜਾਮ ਲੱਗਦਾ, ਲੋਕ ਪਰੇਸ਼ਾਨ ਹੁੰਦੇ ਆ। ਨਵੇਂ ਨਵੇਂ ਠੇਕੇਦਾਰ ਆਏ ਆ, ਇੱਕ ਇਹਨਾਂ ਦਾ ਠੇਕੇਦਾਰ ਆ, ਕੋਈ ਇੱਥੇ ਸੁਣਵਾਈ ਨਹੀਂ ਦੀ ਕਿਸੇ ਦੀ। ਸੀਐਮ ਤੱਕ ਸਾਰਾ ਕੁਝ ਮੀਡੀਆ 'ਚ ਜਾਂਦਾ ਪਿਆ। ਅਸੀਂ ਵੀ ਕਹਿੰਦੇ ਤੁਸੀਂ ਸੀਐਮ ਤੱਕ ਪਹੁੰਚਾਓ, ਮੋਦੀ ਤੱਕ ਪਹੁੰਚਾਓ ਵੀ ਆ ਕੀ ਹਾਲ ਬਣਨ ਦਿਆ, ਜਿੰਨੇ ਬੰਦੇ ਲੋਕ ਪਰੇਸ਼ਾਨ ਹੁੰਦੇ ਗੱਡੀਆਂ 'ਚ, ਬੱਸਾਂ 'ਚ।
ਪਰ ਨਹੀਂ, ਜੇ ਇੱਥੇ ਐਂਬੂਲੈਂਸ ਵੀ ਲੰਘ ਰਹੀ, ਹੁਣੇ ਵੀ ਇੱਕ ਐਂਬੂਲੈਂਸ ਲੰਘੀ ਆ, ਜੇ ਕੋਈ ਐਂਬੂਲੈਂਸ ਦੇ ਵਿੱਚ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੈ?
ਉਹ ਇਹਨਾਂ ਦਾ ਠੇਕੇਦਾਰ ਆ ਜੀ। ਇਹਨਾਂ ਨੂੰ ਚਾਹੀਦਾ ਐਂਬੂਲੈਂਸ ਇੱਕ ਲਾਈਨ ਜਿਹੜੀ ਹੈਗੀ ਆ ਬੱਸ ਨੂੰ ਦਿੱਤੀ ਜਾਵੇ, ਇੱਧਰ ਦੀ ਇੱਕ ਸਪੈਸ਼ਲ ਲਾਈਨ ਆ, ਇੱਕ ਵੈਸੇ ਤੇ ਪਰਲੀ ਲਾਈਨ ਹੈਗੀ ਸਪੈਸ਼ਲ ਇਹਨਾਂ ਦੀ।
ਪਰ ਮੈਨੂੰ ਜੋ ਇੱਥੇ ਨਜ਼ਰ ਆ ਰਿਹਾ, ਜਿਹਦਾ ਦਾਅ ਲੱਗਦਾ ਨਿਕਲੀ ਜਾ ਰਿਹਾ, ਜਿਹਦੇ ਕੋਲ ਕਾਰਡ ਹੈਗਾ।
ਨਿਕਲੀ ਜਾਂਦਾ ਜੀ। ਇਹ ਤਾਂ ਪਹਿਲੀ ਗੱਲ ਆ, ਕਾਰਡ ਵਿਖਾਉਂਦੇ ਆ, ਕੋਈ ਪੁਲਿਸ ਵਾਲਾ ਹੁੰਦਾ ਕਾਰਡ ਵਿਖਾਉਂਦਾ, ਉਹਨੂੰ ਸੇਫਟੀ ਮਿਲ ਜਾਂਦੀ ਆ। ਜੇ ਕੋਈ ਸਾਡੀ ਗੱਡੀ ਆ ਜਾਂਦੀ ਆ, ਆ ਗਿਆ ਲੰਘ ਜਾਂਦੀਆਂ ਰਮਾਨ ਦੇ ਨਾਲ। ਇਹਨਾਂ ਨਾਲ ਹਰ ਵਾਰ ਹੁੰਦਾ।
तो ज़रूर बिल्कुल। ये कार्ड पा- पाजी कहाँ से आया आपके पास जी?
ਜਾਣ ਲੰਘ ਲੈਂਦੇ ਪਹਿਲਾਂ।
हाँ जी। ये कार्ड किसने दिया आपको?
ਬੈਠੇ ਕਿੱਥੋਂ ਬਣਾ ਦੇ? ਪਿੱਛੇ ਬੈਠੇ ਨੇ। ਕਿੱਥੋਂ ਬਣਾਇਆ ਜੀ?
ਹਾਂਜੀ, ਜ਼ਰੂਰ ਪਿੱਛੇ ਗੱਲ ਕਰ ਲੈਂਦੇ ਆ ਜੀ। ਅੰਕਲ ਜੀ, ਇਹ ਕਾਰਡ ਕਿਹਨੇ ਬਣਵਾਇਆ ਜੀ ਤੁਹਾਡਾ ਜੀ?
ਮੈਂ ਬਣਾਇਆ ਜੀ ਆਪ।
ਤੁਸੀਂ ਕੋਈ ਅਹੁਦੇਦਾਰ ਹੋ ਜੀ ਕਿਸਾਨ ਸੰਘਰਸ਼ ਦੇ?
ਹਾਂ ਹਾਂ ਹਾਂ, ਮੈਂ ਹਰੀਕੇ ਦਾ ਪ੍ਰਧਾਨ ਹਾਂ।
ਸ਼ੀਸ਼ਾ ਕਰਿਓ ਥੱਲੇ। ਨਹੀਂ, ਜ਼ਰੂਰ ਗੱਲਬਾਤ ਕਰਨੀ ਹੈ। ਸ- ਜਿਹੜੇ ਇੱਕ ਕਾਰਡ ਹੋਰ ਨਜ਼ਰ ਆਇਆ ਵਾ ਬਿਲਕੁਲ। ਹਾਂਜੀ ਜੀ, ਆਹ ਕਾਰਡ ਜੀ, ਇਹ ਜਿਹੜਾ ਹਰ ਕੋਈ ਆ ਰਿਹਾ ਕਾਰਡ ਦਿਖਾ ਰਿਹਾ।
ਆ ਵੀਰ, ਦੱਸੋ, ਹੁਕਮ ਕਰੋ। ਇਹ ਮੈਂ ਬਣਾਇਆ, ਮੈਂ ਪ੍ਰਧਾਨ ਆ ਉੱਥੇ। ਪਿੱਛੇ ਰੱਖ ਯਾਰ ਥੋੜ੍ਹਾ ਜਿਹਾ। ਹਾਂ, ਮੈਂ ਪ੍ਰਧਾਨ ਆ ਉੱਥੇ ਹਰੀਕੇ ਦਾ।
ਹੂੰ ਹੂੰ ਇਹ ਕਾਰਡ ਪਰ ਇਹ ਇਹ ਕਾਰਡ ਜਿਹੜਾ ਲੱਗ ਰਿਹਾ,
ਹਾਂ, ਮੇਰਾ ਫਰ
ਓਰੀਜਨਲ ਕਾਰਡ ਹੈ ਸਰ ਇਹ।
ਇਹ ਓਰੀਜਨਲ ਤੇ ਨਹੀਂ ਲੱਗ ਰਿਹਾ ਜੀ, ਇਹ ਪ੍ਰਿੰਟਡ ਲੱਗ ਰਿਹਾ, ਜਿਵੇਂ ਪ੍ਰਿੰਟ ਕੀਤਾ ਹੁੰਦਾ ਜੀ।
ਆਵੇ ਸਾਈਨ ਕੀਤੇ ਨੇ ਤੇ ਨਹੀਂ ਆ ਦੇਖੋ।
ਦਿਖਾਓ ਜੀ, ਦਿਖਾਓ ਬਿਲਕੁਲ ਜ਼ਰੂਰ। ਇਹ ਕਿਹਦੇ ਸਾਈਨ ਹੋਏ ਨੇ ਜੀ? ਕਿਹਦੇ ਕਿਹਦਾ ਸਾਈਨ ਕਿਹਦਾ ਹੋਇਆ?
ਯਾਰ, ਜੇ ਅਸੀਂ ਇੰਨੀਆਂ ਫੀਸਾਂ ਭਰਦੇ ਆ, ਅਬ ਉਹ ਦਿੰਦੇ ਆ, ਸਾਰਾ ਕੁਝ ਦਿੰਦੇ ਆ।
ਹੂੰ ਹੂੰ ਨਹੀਂ, ਇਹ ਸਾਈਨ ਕਿਹਦੇ ਹੋਏ ਨੇ? ਬਿਲਕੁਲ, ਕਿਹਨੇ ਸਾਈਨ, ਮਾਨਤਾ ਕਿਹਨੇ ਦਿੱਤੀ ਇਸ ਕਾਰਡ ਨੂੰ?
ਜਿਹੜਾ ਐਡੀਸ਼ਨਲ ਸਾਡੇ ਉੱਥੇ ਸੈਕਟਰੀ ਆ, ਉਹਨੇ ਦਿੱਤੀ ਆ, ਹੋਰ ਕਿਹਨੇ ਮਾਨਤਾ ਦੇਣੀ ਯਾਰ? ਛੱਡ।
ਨਹੀਂ, ਬੈਚ ਬਿਲਕੁਲ ਬਿੱਲੇ ਵੀ ਉਹਨਾਂ ਨੇ ਕਿਹਾ ਜਿਹੜੇ ਬੈਚ ਆਉਂਦੇ ਆ ਉਹ ਦੇ ਹੋਣੇ ਚਾਹੀਦੇ ਆ।
ਬੈਚ ਤੇ ਗੱਡੀ ਤੇ ਪਰਸੋਂ ਲਈ ਆ ਮੈਂ, ਤੇ ਬੈਚ ਕਿੱਥੋਂ ਲਾ ਦੇਣਾ ਸੀ ਇਹਦੇ ਤੇ?
ਗੱਡੀ ਪਰਸੋਂ ਲਈ ਆ ਤੇ ਕਾਰਡ ਵੀ ਤਾਂ ਤੁਸੀਂ ਲੈ ਹੀ ਆਂਦਾ ਸਰ ਜੀ, ਬਿੱਲਾ ਵੀ ਲੈ ਸਕਦੇ ਜੀ। ਇਹ ਕੰਪਨੀ ਨੇ ਥੋੜੀ ਇਸ਼ੂ ਕਰਨਾ ਗੱਡੀ ਵਾਲੀ ਨੇ।
ਯਾਰ, ਮੈਂ ਮੇਰਾ ਵੀ ਇੱਕ ਚੈਨਲ ਆ, ਮੈਂ ਚਲੋ
ਜ਼ਰੂਰ ਸਰ ਹੋਊਗਾ, ਪਰ ਤੁਹਾਨੂੰ ਅਸੀਂ ਆਪਣਾ ਫਰਜ਼ ਨਿਭਾਉਂਦੇ, ਤੁਸੀਂ ਆਪਣਾ ਨਿਭਾਓ।
ਚੈਨਲ ਆ, ਮੈਂ ਪਾ ਦੂੰਗਾ ਚੈਨਲ।
ਨਹੀਂ, ਅਸੀਂ ਆਪਣਾ ਫਰਜ਼ ਨਿਭਾਉਂਦੇ, ਤੁਸੀਂ ਆਪਣਾ ਨਿਭਾਓ।
ਹੱਥ ਜੋੜੇ, ਹੱਥ ਜੋੜੇ, ਮਿਹਰਬਾਨੀ।
ਸੋ ਜ਼ਰੂਰ ਦੇਖਿਆ, ਸਵਾਲਾਂ ਤੋਂ ਜਿਹੜਾ ਭੱਜਦੇ ਨਜ਼ਰ ਆਏ ਨੇ। City Headlines ਦੀ ਟੀਮ ਜਿਹੜਾ ਲਗਾਤਾਰ ਇੱਥੋਂ ਦੇ ਤੁਹਾਨੂੰ ਦ੍ਰਿਸ਼ ਦਿਖਾ ਰਹੀ ਹੈ, ਕਿਉਂਕਿ ਲੰਬਾ ਜਿਹੜਾ ਜਾਮ ਲੱਗਾ ਹੋਇਆ ਵਾ, ਸਵਾਲਾਂ ਤੋਂ ਜ਼ਰੂਰ ਭੱਜਦੇ ਨਜ਼ਰ ਆ ਰਹੇ ਨੇ ਲੋਕ ਜਦੋਂ ਜਵਾਬ ਨਹੀਂ ਹੁੰਦੇ। ਸੋ ਹੁਣ ਦੇਖਣਾ ਹੋਵੇਗਾ ਜਿਹੜਾ ਜਾਮ ਹੈ ਕਿੰਨੀ ਦੇਰ ਲੱਗਾ ਰਹੇਗਾ ਤੇ ਕਦੋਂ ਤੱਕ ਜਿਹੜੇ ਅਜਿਹੇ ਹਾਲ ਟੋਲ ਪਲਾਜ਼ਾ ਤੇ ਹੁੰਦੇ ਰਹਿਣਗੇ ਲੋਕਾਂ ਨੂੰ।